ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਤੇ ਲਓ ਜੀ, ਅੱਜ ਨਾ ਆਪਣੇ ਸੂਟ ਹੈ ਕਿਸੇ ਭੈਣ ਦੇ, ਸਟਿਚ ਹੋਏ ਹੋਏ ਨੇ, ਵਰਕ ਹੋਏ ਹੋਏ ਨੇ ਵਿਦ ਹੈਂਡ ਵਰਕ, ਔਰ ਜਾ ਰਹੇ ਸੀਗੇ ਤੇ ਮੈਂ ਤੁਹਾਨੂੰ ਦਿਖਾ ਦਿੰਨੀ ਆ। ਲਓ, ਇੰਨੇ ਸਾਰੇ ਸੂਟ ਨੇ ਭੈਣ ਦੇ। ਲਓ, ਉਹਨਾਂ ਦੀ ਬੇਟੀ ਦੇ ਵੀ ਹੈ ਨਾਲ ਔਰ ਉਹਨਾਂ ਦੇ ਮੰਮਾ ਦੇ ਵੀ ਹੈ ਨਾਲ, ਠੀਕ ਹੈ। ਔਰ ਅੱਜ ਆਪਾਂ ਪਾਰਸਲ ਭੇਜਣਾ ਸੀ, ਇਹ ਬਾਹਰ ਹੈਗੇ ਨੇ ਭੈਣ, ਤੇ ਮੈਂ ਤੁਹਾਨੂੰ ਇਹ ਸੂਟ ਜ਼ਰੂਰ ਦਿਖਾਉਂਗੀ ਪਹਿਲਾਂ ਭੇਜਣ ਤੋਂ, ਤੇ ਫਿਰ ਆਪਾਂ ਤੁਹਾਨੂੰ ਪਲੇਨ ਕੱਪੜਾ ਵੀ ਦਿਖਾਵਾਂਗੇ, ਠੀਕ ਹੈ ਜੀ, ਜਿਹੜਾ ਵੀ ਆਪਣੇ ਕੋਲੇ ਅਵੇਲੇਬਲ ਹੈਗਾ। ਲਓ ਜੀ, ਵਾਹਿਗੁਰੂ। ਲਓ ਜੀ, ਕਰੇਪ ਦੇ ਉੱਪਰ ਬਣਿਆ ਹੋਇਆ ਇਹ ਹੈਂਡ ਵਰਕ ਦਾ ਸੂਟ ਆ ਔਰ ਇਹ ਹੈਗਾ ਜੀ ਇਹਦਾ ਨੈਕ, ਕਾਫੀ ਜ਼ਿਆਦਾ ਸਫਾਈ ਨਾਲ ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈ। ਔਰ ਇਹ ਹੈ ਇਹਦੇ ਬਾਜੂ, ਠੀਕ ਹੈ ਜੀ। ਤੇ ਸਾਰੇ ਤੇ ਬੂਟੀ ਆ ਔਰ ਨੀਚੇ ਜਾ ਕੇ ਘੇਰੇ ਤੇ ਫੇਰ ਤੁਹਾਨੂੰ ਇਸ ਤਰ੍ਹਾਂ ਦਾ ਵਰਕ ਮਿਲੂਗਾ, ਠੀਕ ਹੈ ਜੀ। ਤੇ ਨਾਲ ਇਹਦੇ ਪਲੇਨ ਸਲਵਾਰ ਰੱਖੀ ਹੈ ਇਹ ਵਾਲੀ, ਤੇ ਇਹ ਹੈਗਾ ਜੀ ਇਹਦੇ ਪਿਓਰ ਚਨੌਨ ਦਾ ਨਾਲ ਦੁਪੱਟਾ ਲੱਗਿਆ ਹੋਇਆ, ਦੁਪੱਟੇ ਨਾਲ ਗੋਟਾ ਲੱਗੀ, ਠੀਕ ਹੈ ਜੀ। ਨੈਕਸਟ ਦੇਖੋ, ਇਹ ਹੈਗਾ ਜੀ ਉਹਨਾਂ ਦੀ ਛੁਟਕੀ ਜਿਹੀ ਬੇਟੀ ਦਾ ਸੂਟ।
ਨਾਲ ਦਾ ਹੀ।
ਇਹ ਹੈਗੀ ਹੈ ਸਲਵਾਰ ਉਹਦੀ, ਇਹ ਨਾਲ ਉਹਦੇ ਇਲਾਸਟਿਕ ਵਾਲੀ ਸਲਵਾਰ ਬਣਾਈ ਆਪਾਂ। ਇਹ ਹੈਗਾ ਜੀ ਉਹਦਾ ਸ਼ਰਟ, ਔਰ ਉਹਨਾਂ ਨੇ ਕਿਹਾ ਸੀਗਾ ਕਿ ਇਹਦੇ ਕੱਲੀ ਬੂਟੀ ਪਾਉਣੀ ਆ, ਸੋ ਆਪਾਂ ਇਹਦੇ ਕੱਲੀ ਬੂਟੀ ਪਾਈ ਆ, ਠੀਕ ਹੈ ਜੀ। ਇਦਾਂ ਕਰਕੇ ਇਹਦੇ ਪਾਈਪਿੰਗ ਲੱਗੀ ਹੈ ਤੇ ਨਾਲ ਦਿੱਤਾ ਹੈਗਾ ਛੋਟਾ ਜਿਹਾ ਇੱਕ ਦੁਪੱਟਾ, ਉਹਨੂੰ ਲਾਇਆ ਗੋਟਾ। 8 ਕੁ ਸਾਲ ਦੀ ਬੇਟੀ ਆ ਉਹਨਾਂ ਦੀ। ਲਓ, ਨੈਕਸਟ ਦਿਖਾਉਣੀ ਆ। ਇਹ ਵਾਲਾ ਸੂਟ ਲਗਭਗ ਸੇਮ ਹੀ ਹੈ, ਬਸ ਇੰਨਾ ਕੁ ਫਰਕ ਹੈ ਕਿ ਇਹਦੇ ਨਾਲ ਆ ਸਲਵਾਰ ਤੇ ਵਰਕ ਦਿੱਤਾ ਹੋਇਆ। ਪਰ ਨਾ ਇਹ ਸੂਟ ਦੇ ਵਿੱਚ ਝਲਕ ਬਹੁਤ ਪੈਂਦੀ ਹੈ, ਤੇ ਕਦੇ ਤਾਂ ਤੁਹਾਨੂੰ ਲੱਗਦਾ ਵੀ ਇਹ ਗੂੜ੍ਹਾ ਹੈ, ਕਦੇ ਲੱਗਦਾ ਇਹ ਫਿੱਕਾ ਹੈ। ਅਸੀਂ ਇਹਨੂੰ ਦੋ ਤਿੰਨ ਵਾਰ ਡਾਈ ਕਰਾ ਲਿਆ, ਪਰ ਇਹਦੀ ਕਿਉਂਕਿ ਇਹਦੇ ਤੇ ਨਾ ਝਲਕ ਪਈ ਜਾਂਦੀ ਹੈ, ਟੇਢਾ ਕਰ ਲਓ ਤਾਂ ਐਂ ਲੱਗਦਾ ਰੰਗ ਹੋਰ ਆ, ਇੱਧਰ ਕਰ ਲਓ ਤੇ ਰੰਗ ਹੋਰ ਆ, ਇਸ ਤਰ੍ਹਾਂ ਦਾ ਹੀ ਸਟੱਫ ਹੈਗਾ ਇਹ। ਤੇ ਨੈਕਸਟ ਹੈ ਇਹ ਵਾਲਾ, ਇਹ ਉਹਨਾਂ ਦੀ ਬੇਟੀ ਦਾ ਨਾ ਛੋਟੀ ਹੈ ਜਿਹੜੀ, ਉਹਦਾ lehnga ਹੈ। ਲਓ, ਮੈਂ ਤੁਹਾਨੂੰ ਦਿਖਾਉਣੀ ਆ ਉਹਦਾ lehnga. ਬਰਬਰੀ ਦੇ ਵਿੱਚ ਸ਼ਰਟ ਬਣਾਈ ਹੈ। ਲਓ ਜੀ, ਛੁਟਕੀ ਜਿਹੀ ਸ਼ਰਟ ਦੇਖੋ, ਬਾਹਲੇ ਸੋਹਣੇ ਲੱਗਦੇ ਹੁੰਦੇ ਏਡੇ ਏਡੇ ਕੱਪੜੇ, ਛੋਟੇ ਛੋਟੇ ਜਿਹੇ ਕੱਪੜੇ ਬਾਹਲੇ ਸੋਹਣੇ ਲੱਗਦੇ ਆ। ਲਓ, ਨਿੱਕੀ ਜਿਹੀ। ਤੇ ਇਹ ਹੈਗੀ ਹੈ ਬਾਜੂ, ਬਾਜੂ ਦੇ ਉੱਪਰ ਸਾਰਾ ਹੈਂਡ ਵਰਕ ਹੈ ਜੀ ਇਹ। ਬਹੁਤ ਪਿਆਰਾ ਲੱਗਦਾ ਸੂਟ, ਇਹ ਵੀ ਆਪਾਂ ਡਾਈ ਕਰਾਇਆ ਸੀਗਾ। ਤੇ ਇਹ ਹੈਗਾ ਜੀ ਉਹਦਾ lehnga.
ਲਓ, ਖੁੱਲ੍ਹਾ ਡੁੱਲ੍ਹਾ ਐਨ ਹੈਵੀ lehnga, ਕਿਉਂਕਿ ਬੱਚਾ ਲੰਬਾ ਹੈ, ਕਹਿਣ ਨੂੰ ਭਾਵੇਂ ਉਹ 8 ਸਾਲ ਦਾ ਬੱਚਾ। ਇਹ ਨਾਲ ਇਹਦੇ ਇਹ ਲਟਕਣ ਦਿੱਤੇ ਨੇ, ਠੀਕ ਹੈ। ਇਹ ਹੈਗਾ ਉਹਦਾ ਨਾਲਾ, ਪੂਰਾ ਹੈਵੀ lehnga ਬਣਾਇਆ, ਨੀਚੇ ਗੋਟੇ ਵਗੈਰਾ ਲਾਏ ਹੋਏ ਨੇ, ਬਹੁਤ ਪਿਆਰਾ ਲੱਗਦਾ, ਠੀਕ ਹੈ। ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ, ਦੁਪੱਟਾ ਹੈਗਾ ਪਿਓਰ ਚਨੌਨ ਦਾ। ਤੇ ਨੈਕਸਟ ਹੈ ਇਹ ਭੈਣ ਜਿਹੜੇ ਉਹ ਗੁੜੀਆ ਦੇ ਮੰਮੀ ਨੇ, ਉਹਨਾਂ ਦਾ ਸੂਟ ਹੈ ਇਹ।
ਮਾਵਾਂ ਧੀਆਂ ਦੇ ਇੱਕੋ ਜਿਹੇ।
ਹਾਂ, ਮਾਵਾਂ ਧੀਆਂ ਦੀ ਇੱਕੋ ਜਿਹੇ। ਇਹ ਵੀ ਬਰਬਰੀ ਦੇ ਵਿੱਚ ਸ਼ਰਟ ਹੈ, ਹੈਂਡ ਵਰਕ ਦਾ ਹੀ ਹੈ ਸਾਰਾ ਇਹ ਸੂਟ, ਠੀਕ ਹੈ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ ਦੇ ਉੱਪਰ ਇਹ ਵਾਲਾ ਫਲਾਵਰ, ਠੀਕ ਹੈ। ਤੇ ਨੈਕਸਟ ਹੈ ਇਹਦੀ ਸਲਵਾਰ, ਇਹਦੀ ਵੀ ਸਲਵਾਰ ਤੇ ਇਦਾਂ ਵਰਕ ਕੀਤਾ ਹੋਇਆ। ਕਾਫੀ ਸੋਹਣੇ ਲੱਗਦੇ ਨੇ ਜੀ ਇਹ ਸੂਟ ਨਾ ਹੈਂਡ ਵਰਕ ਦੇ। ਦੇਖੋ, ਰੈਡੀਮੇਡ ਦਾ, ਇੱਕ ਤਾਂ ਰੈਡੀਮੇਡ ਆਉਂਦੇ ਨੇ ਔਰ ਇੱਕ ਆਪਾਂ ਵਰਕ ਕਰਵਾਉਣੇ ਆ। ਜਿਹੜੇ ਕਰਵਾਉਣੇ ਆ ਦੇਖੋ, ਉਹਨਾਂ ਦੀ ਗ੍ਰੇਸ ਤਾਂ ਆਪਣੀ ਹੀ ਹੁੰਦੀ ਹੈ, ਹਨਾ। ਸਸਤੇ ਵੀ ਮਿਲੀ ਜਾਂਦੇ ਨੇ ਜਿਹੜੇ ਰੈਡੀਮੇਡ ਆਉਂਦੇ ਨੇ, ਪਰ ਉਹਨਾਂ ਦੇ ਨਾ ਫਿਰ ਆਹ ਜਿਹੜੇ ਧਾਗੇ ਜਿਹੇ ਨੇ, ਤਾਰਾਂ ਜਿਹੀਆਂ, ਉਹ ਨਿਕਲਦੀਆਂ ਰਹਿੰਦੀਆਂ ਨੇ। ਤੇ ਇਹ ਹੈਗਾ ਬਰਬਰੀ ਦੇ ਵਿੱਚ ਦੁਪੱਟਾ ਭੈਣ ਦਾ, ਬਰਬਰੀ ਦੇ ਵਿੱਚ ਸ਼ਰਟ ਹੈ ਤੇ ਇਹ ਲੱਗਿਆ ਹੋਇਆ ਜੀ ਉਹਨੂੰ ਗੋਟਾ, ਠੀਕ ਹੈ ਜੀ। ਤੇ ਨੈਕਸਟ ਹੈਗੀ ਆ ਉਹ ਗੁੜੀਆ ਦੀ ਇੱਕ ਫਰੋਕ ਬਣਾਈ ਹੈ ਔਰਗੈਂਜ਼ਾ ਦੇ ਵਿੱਚ ਸਲਵਾਰ ਦੇ ਨਾਲ। ਆਹ ਲਓ, ਕਲੀਆਂ ਵਾਲੀ ਫਰੋਕ ਬਣਾਈ ਹੈ। ਲਓ ਜੀ, ਇਹ ਉੱਪਰ ਇਹਦੇ ਇਹ ਵਾਲੀ ਡਿਜ਼ਾਈਨਿੰਗ ਕੀਤੀ ਹੈ ਨੈਕ ਦੇ ਉੱਪਰ ਔਰ ਇਹ ਇਹਦੀਆਂ ਬਾਜੂ ਬਣਾਈਆਂ ਨੇ, ਬਹੁਤ ਸੋਹਣਾ ਲੱਗਦਾ ਹੈ। ਔਰ ਨੀਚੇ ਸਾਰੀ ਕਲੀਆਂ ਵਾਲੀ ਫੁੱਲ ਫਲੇਅਰ ਜਿਹੜੀ ਫਰੋਕ ਹੈਗੀ ਆ ਉਹ ਬਣੀ ਹੈ, ਪੂਰੀ ਐਨ ਖੁੱਲ੍ਹੀ ਡੁੱਲ੍ਹੀ, ਠੀਕ ਹੈ ਜੀ। ਤੇ ਇਹ ਹੈ ਇਹਦੇ ਨਾਲ ਸਲਵਾਰ ਕਰੇਪ ਦੀ, ਡਾਈ ਕਰਾ ਕੇ ਲਾਈ ਹੈ ਨਾਲ ਆਪਾਂ। ਤੇ ਇਹ ਹੈਗਾ ਜੀ ਹਾਫ ਪਿਓਰ ਸ਼ਿਫੋਨ ਦਾ ਦੁਪੱਟਾ, ਕਿਉਂਕਿ ਬੱਚੇ ਆ ਜਿਹੜੇ ਉਹਨਾਂ ਨੇ ਬਹੁਤੇ ਵਾਰੀ ਤਾਂ ਪਾਉਣਾ ਨਹੀਂ ਹੁੰਦਾ, ਤੇ ਬੜਾ ਹੀ ਸੋਹਣਾ ਜਿਹਾ ਪਿਆਰਾ ਜਿਹਾ ਗੋਟਾ ਲੱਗਿਆ ਇਹਨੂੰ, ਠੀਕ ਹੈ ਜੀ। ਲਓ, 2 ਕੁ ਮੀਟਰ ਦਾ ਦੁਪੱਟਾ ਲਾਇਆ ਆਪਾਂ, ਜ਼ਿਆਦਾ ਵੱਡਾ ਨਹੀਂ ਲਾਇਆ। ਤੇ ਲਓ ਜੀ, ਹੁਣ ਮੈਂ ਇਹਨਾਂ ਨੂੰ ਤਾਂ ਕਰੂੰਗੀ ਇਕੱਠੇ, ਕਿਉਂਕਿ ਪਾਰਸਲ ਭੇਜਣਾ ਆਪਾਂ। ਤੇ ਤੁਸੀਂ ਆਪਣੇ ਆਰਡਰ ਦੇ ਸਕਦੇ ਹੋ, ਆਪਣਾ ਡਿਜ਼ਾਈਨ ਦੇ ਸਕਦੇ ਹੋ, ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ, ਜਿਹੜਾ ਮਰਜ਼ੀ। ਤੇ ਸਟੱਫ ਮੈਂ ਤੁਹਾਨੂੰ ਜਿਹੜਾ ਆਪਣੇ ਕੋਲੇ ਇਸ ਟਾਈਮ ਅਵੇਲੇਬਲ, ਤੁਸੀਂ ਇਹਨਾਂ ਦੇ ਵੱਟ ਤੇ ਨਾ ਜਾਇਓ ਵੀ ਇਹ 'ਚ ਵੱਟ ਪਏ ਹੋਏ ਨੇ, ਇਹਨਾਂ ਨੂੰ ਭੁੱਲ ਜਾਓ ਤੁਸੀਂ ਵੱਟਾਂ ਨੂੰ। ਇਹ ਦੇਖੋ ਤੁਸੀਂ ਕਲਰ ਦੇਖੋ, ਮਾਊਸ ਕਲਰ ਜਿਹਾ ਲੱਗ ਰਿਹਾ ਮੈਨੂੰ ਇਹ। ਸਹੀ ਆ ਰਿਹਾ? ਦੇਖੋ, ਨੇੜੇ ਆ ਕੇ ਲਾਈਟ ਹੋ ਜਾਂਦਾ ਹੈ।
ਇੱਥੇ ਸੀ।
ਹਾਂ, ਜਿੱਥੇ ਸਹੀ ਆ ਉੱਥੇ ਇਹ ਵੱਟ ਪਏ ਹੋਏ ਨੇ ਇਹਦੇ ਵਿੱਚ, ਤੁਸੀਂ ਭੁੱਲ ਜਾਓ ਇਹਨੂੰ, ਨੈਚੁਰਲ ਕਰੇਪ ਹੈ।
ਇੱਥੇ ਠੀਕ ਹੈ। ਆਹ ਰੰਗ ਠੀਕ ਹੈ ਜਮਾ।
ਠੀਕ ਹੈ। ਲਓ ਜੀ, ਜੇ ਤਾਂ ਲਓਗੇ ਇਹਨਾਂ ਦੇ ਵਿੱਚੋਂ ਤਾਂ ਤੁਹਾਨੂੰ ਮਿਲ ਜੂਗਾ ਜੀ ਇਹ 1200 ਦਾ ਸੂਟ। ਅਗਰ ਤੁਸੀਂ ਮਾਰਕੀਟ ਚੋਂ ਸਾਡੇ ਤੋਂ ਦੁਬਾਰਾ ਕੇ ਆਪਣੀ ਪਸੰਦ ਦਾ ਕਲਰ ਲੈਣਾ ਹੈਗਾ ਤਾਂ 1350 ਦੇ ਵਿੱਚ ਪਊਗਾ। ਸੋ ਇਹ ਤੁਹਾਨੂੰ ਅੱਜ 1200-1200 ਦੇ ਰਸਟ ਕਲਰ, ਠੀਕ ਹੈ ਜੀ, ਰਸਟ ਕਲਰ ਦੀ ਨੈਚੁਰਲ ਕਰੇਪ। ਸਹੀ ਆ ਰਿਹਾ? ਹਾਂ, ਰਸਟ ਕਲਰ ਦੇ ਵਿੱਚ 1200-1200 ਦੇ ਵਿੱਚ ਮਿਲ ਜਾਣਗੇ। ਇੱਕ ਇਹ ਵਾਲਾ ਕਲਰ ਹੈਗਾ ਸਾਡੇ ਕੋਲ, ਇਹ ਹਾਂ, ਇਹ ਵੀ ਇਹ ਹੈਗੀ ਆ ਪੀਕੌਕ ਜਿਹਾ ਸ਼ੇਡ ਹੈ ਇਹ।
ਇਹ ਰੰਗ ਹੋਰ ਆਉਂਦਾ। ਫਰੋਜੀ ਹੈ ਤਾਂ ਆਹ।
ਫਰੋਜੀ ਵਾਲਾ, ਡਾਰਕ ਸੀ ਗ੍ਰੀਨ ਜਾਂ ਫਰੋਜੀ ਜਾਂ ਪਤਾ ਨਹੀਂ ਕਿਹੜਾ।
ਹੋਰ
ਸਹੀ ਆ ਰਿਹਾ?
ਸਰਦਈ ਆਉਂਦਾ।
ਦੇਖਾਂ। ਹਾਂ, ਦੂਰੋਂ ਸ਼ਾਇਦ ਸਹੀ ਆਉਂਦਾ ਹੋਵੇ। ਇੱਕ ਨੰਬਰ ਜਿਵੇਂ ਗ੍ਰੀਨ ਦਾ ਟੱਚ ਹੋਵੇ, ਜਿਹਨੂੰ ਪੰਚਾਈ ਪਤਾ ਨਹੀਂ ਕਿਹੜਾ ਕਹਿ ਦਿੰਦੇ ਆ, ਉਹ ਵਾਲਾ।
ਨਹੀਂ ਆਉਂਦਾ ਨਹੀਂ, ਆਉਂਦਾ ਨਹੀਂ।
ਲਓ ਜੀ, ਨੈਕਸਟ ਦੇਖੋ ਮਹਿੰਦੀ ਕਲਰ। ਇਹ ਮੈਂ ਦੇਖ ਲਾਂ ਪੂਰਾ ਸੂਟ ਹੈਗਾ ਵੀ ਇੱਕ ਨਹੀਂ।
ਥੋੜਾ ਲੱਗਦਾ।
ਲਓ ਜੀ, ਇਹ ਤੁਹਾਨੂੰ ਪੂਰਾ ਸੂਟ ਨਹੀਂ ਮਿਲਦਾ।
4 ਮੀਟਰ ਦਾ।
ਨਹੀਂ, ਚਾਰ ਨਹੀਂ, ਇਹ ਸ਼ਰਟ ਪੀਸ ਹੈ ਜੀ, ਇਹ 2.5 ਮੀਟਰ ਮਿਲੂਗਾ ਇਹ ਤੁਹਾਨੂੰ। ਇਹ ਤੁਸੀਂ ਕਿਸੇ ਨਾਲ ਕੰਟਰਾਸਟ ਕਰ ਸਕਦੇ ਹੋ, ਜਿਵੇਂ ਆਪਾਂ ਕਈ ਵਾਰੀ ਨਾ ਲਾਈਟ ਕਲਰ ਦੇ ਨਾਲ ਇਦਾਂ ਕੰਟਰਾਸਟ ਕਰ ਲੈਂਦੇ ਹੁੰਦੇ ਆ।
ਹਾਂ,
ਕਿਸੇ ਨੂੰ 2.5 ਮੀਟਰ ਚਾਹੀਦਾ, 2.5 ਮੀਟਰ ਵੀ ਲੈ ਸਕਦੇ ਹੋ, ਠੀਕ ਹੈ ਜੀ। ਜੇ 2.5 ਮੀਟਰ ਲਓਗੇ ਤਾਂ ਤੁਹਾਨੂੰ ਇਹ 650 ਦਾ ਪਊਗਾ, ਕਿਉਂਕਿ 50 ਰੁਪਏ ਫਿਰ ਇਹਦੇ ਨਾਲ ਸ਼ਿਪਿੰਗ ਪੈ ਜੂਗੀ, ਠੀਕ ਹੈ। ਇਕੱਲਾ ਪੀਸ ਭੇਜਣਾ ਔਖਾ ਹੋ ਜਾਂਦਾ। ਜੇ ਸੂਟ ਪੂਰਾ ਲਓਗੇ ਫਿਰ 1200 ਚ ਮਿਲੂਗਾ। ਤੇ ਨੈਕਸਟ ਹੈਗਾ ਜੀ ਇਹ ਔਰਗੈਂਜ਼ਾ ਦਾ ਇੱਕੋ ਹੀ ਸੂਟ ਆਪਣੇ ਕੋਲੇ, ਬੋਟਲ ਗ੍ਰੀਨ ਕਲਰ, ਬਹੁਤ ਸੋਹਣਾ ਔਰਗੈਂਜ਼ਾ, ਬਹੁਤ ਹੀ ਪਿਆਰਾ ਸੌਫਟ ਔਰਗੈਂਜ਼ਾ। ਇਹਦੇ ਨਾਲ ਦੇ ਸੂਟ ਬਣ ਕੇ ਗਏ ਨੇ ਆਪਣੇ ਭੈਣਾਂ ਦੇ, ਤੇ ਕਾਫੀ ਸੋਹਣਾ ਹੈ। ਇਹ ਤੁਹਾਨੂੰ 1350 ਦੇ ਵਿੱਚ ਪਊਗਾ।
ਰੰਗ ਹੋਰ ਹੀ ਆਈ ਜਾਂਦਾ ਇੱਥੇ।
ਬੋਟਲ ਗ੍ਰੀਨ ਕਲਰ ਹੈ ਜੀ, ਬਹੁਤ ਸੋਹਣਾ।
ਇੱਥੇ ਨਹੀਂ ਆਉਂਦਾ।
ਤੇ ਅਗਲਾ ਦੇਖੋ ਤੁਸੀਂ, ਲਓ ਜੀ, ਇਹ ਵੀ ਬਹੁਤ ਪਿਆਰਾ ਹੈ, ਟਿਸ਼ੂ ਸ਼ਿਮਰ ਦੇ ਵਿੱਚ ਸੂਟ ਹੈਗਾ, ਕਲਰ ਬੜਾ ਸੋਹਣਾ ਹੈ। ਨੇੜੇ ਆ ਕੇ ਥੋੜਾ ਲਾਈਟ ਲੱਗਦਾ ਨਾ, ਤੇ ਦੂਰੋਂ ਦੇਖੋ ਤੁਸੀਂ, ਕਾਫੀ ਜ਼ਿਆਦਾ ਪਿਆਰਾ ਸੂਟ ਹੈਗਾ ਇਹ। ਸਹੀ ਆ ਰਿਹਾ? 1350 ਦੇ ਵਿੱਚ ਮਿਲ ਜੂਗਾ ਇਹ ਸੂਟ ਤੁਹਾਨੂੰ। ਆ ਮੈਂ ਤੁਹਾਨੂੰ ਬਾਅਦ ਚ ਦਿਖਾਉਣੀ ਆ, ਪਹਿਲਾਂ ਹੋਰ ਦਿਖਾਉਣੀ ਆ ਤੁਹਾਨੂੰ। ਆਹ ਲਓ ਜੀ, ਕਈ ਸੂਟ ਤਾਂ ਇਹਦੇ ਵਿੱਚ ਕਿੰਨੇ ਕਿੰਨੇ ਸੂਟ ਮਿਲ ਜਾਣਗੇ ਤੁਹਾਨੂੰ, ਠੀਕ ਹੈ ਜੀ। ਆਹ ਲਓ, ਆਹ ਸੂਟ ਹੈ ਜਿਹੜਾ, ਇਹ ਵੀ ਤੁਹਾਨੂੰ 1200 ਦੇ ਵਿੱਚ ਮਿਲ ਜੂਗਾ। ਨੈਚੁਰਲ ਕਰੇਪ ਦੇ ਸੂਟ ਨੇ ਜੀ ਸਾਰੇ, ਲਵੈਂਡਰ ਜਿਹਾ ਸ਼ੇਡ ਹੈਗਾ। ਸਹੀ ਆ ਰਿਹਾ ਕਲਰ, ਸਹੀ ਦੇਖ ਰਹੇ ਹੋ। ਤੇ ਅਗਲਾ ਆਹ ਥੋੜਾ ਜਿਹਾ ਇੱਕ ਨੰਬਰ ਉਹ ਤੋਂ ਡਾਰਕ ਹੋ ਗਿਆ, ਉਹ ਲਾਈਟ ਸੀ, ਇਹ ਉਹਦੇ ਤੋਂ ਇੱਕ ਨੰਬਰ ਡਾਰਕ ਹੋ ਗਿਆ। ਇਹ ਵੀ 1200 ਦੇ ਵਿੱਚ ਪਿਆ। ਆਪਾਂ ਇਹ ਦੇਖ ਲਓ ਤੁਸੀਂ, ਥੋੜਾ ਜਿਹਾ ਫਰਕ ਲੱਗੂਗਾ ਤੁਹਾਨੂੰ। ਉਧਰ ਦਿਖਾ ਦੇ ਪਿਆ, ਥੋੜਾ ਜਿਹਾ ਫਰਕ ਹੈ। ਲਓ ਜੀ, ਅਗਲਾ ਦੇਖੋ, ਕਾਫੀ ਕਾਫੀ ਕਲਰ, ਸਹੀ ਹੈ। ਕਾਫੀ ਕਲਰ ਦੇ ਵਿੱਚ ਬੜਾ ਹੀ ਸੋਹਣਾ ਨੈਚੁਰਲ ਕਰੇਪ ਦਾ ਸੂਟ 1200 ਚ। ਲਓ ਜੀ, ਵਾਈਨ ਸ਼ੇਡ, ਥੋੜਾ ਜਿਹਾ ਲਾਈਟ ਜਿਹਾ ਵਾਈਨ, ਮੋਬਿਸ਼ ਵਾਈਨ ਜਿਹਾ ਹੁੰਦਾ ਜਿਹੜਾ, ਉਹ ਵਾਲਾ। ਸਹੀ ਆ ਰਿਹਾ ਕਲਰ?
ਇੱਥੇ ਸਹੀ ਹੈ।
ਸਹੀ ਹੈ ਕਲਰ, ਸਹੀ ਹੈ। ਇੱਕੋ ਹੀ ਸੂਟ ਹੈ 1200 ਰੁਪਏ ਦੇ ਵਿੱਚ। ਇਹ ਵਾਲਾ ਨਹੀਂ ਦੇਖਿਆ, ਉਹ ਗ੍ਰੀਨ ਜਿਹਾ ਦੇਖਿਆ ਸੀਗਾ। ਇਹ ਪੀਕੌਕ ਐਗਜ਼ੈਕਟ ਮੇਰੇ ਖਿਆਲ ਪੈਟਰੋਲ ਕਲਰ ਵੀ ਕਹਿ ਸਕਦੇ ਆ ਮੈਨੂੰ ਲੱਗਦਾ ਇਹਨੂੰ। ਦੇਖੋ, ਸਹੀ ਆ ਰਿਹਾ?
ਇਹ ਚ ਨਹੀਂ ਆਉਂਦਾ।
ਬਹੁਤ ਸੋਹਣਾ ਕਲਰ ਹੈ, ਪੀਕੌਕ ਜਿਹਾ ਸ਼ੇਡ ਕਹਿ ਦਿੰਦੇ ਇਹਨੂੰ ਆਪਾਂ।
ਇਹ ਚਾਹ ਦਿੰਦਾ।
ਇਸ ਨੇੜੇ ਕਰਕੇ ਹੀ ਹੁੰਦਾ, ਦੂਰੋਂ ਤਾਂ ਸਹੀ ਆਉਂਦਾ।
ਨਹੀਂ, ਦੂਰੋਂ ਵੀ ਨਹੀਂ ਆਉਂਦਾ।
1200 ਦੇ ਵਿੱਚ ਮਿਲ ਜੂਗਾ ਜੀ। ਮਾੜਾ ਮੋਟਾ ਤਾਂ ਇੱਕ ਅੱਧੇ ਨੰਬਰ ਦਾ ਫਰਕ ਵੀ ਦੇਖੋ ਪਈ ਜਾਂਦਾ ਹੁੰਦਾ ਹੈ।
ਆਹੋ,
ਲਓ ਜੀ, ਇਹ ਸ਼ਿਮਰ ਦੇ ਵਿੱਚ ਹੈ, ਬਹੁਤ ਸੋਹਣਾ ਕਲਰ ਹੈ। ਕਲਰ ਸਹੀ ਆ ਰਿਹਾ ਹੁਣ?
ਸਹੀ ਹੈ, ਸਹੀ, ਬਹੁਤ ਸੋਹਣਾ।
ਗੋਲਡਨ ਕਲਰ ਹੈ, ਬੜਾ ਸੋਹਣਾ ਕਲਰ ਹੈ, ਠੀਕ ਹੈ। ਇਹ ਤੁਹਾਨੂੰ 1300 ਚ ਮਿਲ ਜੂਗਾ, ਸ਼ਿਪਿੰਗ ਫ੍ਰੀ ਹੋਊਗੀ।
ਲਓ, ਹੁਣ ਮੈਂ ਤੁਹਾਨੂੰ ਥੋੜੇ ਜਿਹੀ ਘੱਟ ਰੇਂਜ ਦੇ ਦਿਖਾਉਣੇ ਆ। ਇਹਨੂੰ ਆਪਾਂ ਸੈਮੀ 'ਚ ਵੀ ਲੈ ਸਕਦੇ ਆ। ਸੈਮੀ ਤੋਂ ਥੋੜੇ ਜਿਹੇ ਅੱਛੇ ਨੇ, ਬਸ ਸੈਮੀ ਤੋਂ ਥੋੜੇ ਜਿਹੇ ਅੱਛੇ ਨੇ। 850 ਦੇ ਵਿੱਚ ਸੂਟ ਆ ਜੂਗਾ ਇਹ ਵਾਲਾ ਤੁਹਾਨੂੰ ਔਰੇਂਜ ਕਲਰ ਦਾ। ਇਹ ਵਾਲਾ ਵੀ 850 ਜਾਊਗਾ।
ਇਹ ਰੰਗ ਤਾਂ ਹੋਰ ਆ, ਇੱਥੇ ਹੋਰ ਆਉਂਦਾ ਹੈ।
ਫਰੋਜੀ ਨਹੀਂ ਹੈਗਾ, ਫਰੋਜੀ ਦੇ ਵਿੱਚ ਜਿਹੜਾ ਗ੍ਰੀਨ ਦਾ ਟੱਚ ਹੁੰਦਾ ਉਹ ਵਾਲਾ ਹੈ। ਕਾਫੀ ਸ਼ੇਡ ਇਹ ਵਾਲਾ, ਇਹ ਵੀ ਤੁਹਾਨੂੰ 850 ਚ ਆਊਗਾ। ਆਹ ਮੈਨੂੰ ਉਹਦੇ ਵਰਗਾ ਹੀ ਲੱਗਦਾ। ਹਾਂ।
ਕਰੇਬ ਆ ਇਹ?
ਹਾਂ, ਕਰੇਪ ਹੈ, ਸੈਮੀ ਤੋਂ ਥੋੜੀ ਵਧੀਆ ਵਾਲੀ ਹੈਗੀ ਹੈ ਤੇ 850 ਚ। ਇਹ ਹੈਗਾ ਆਪਣੇ ਕੋਲੇ ਬੋਟਲ ਗ੍ਰੀਨ ਕਲਰ, ਇਹ ਤਾਂ ਅੱਛੇ ਵਾਲੀ ਹੈ, ਇਹ 1200 ਵਾਲੀ ਹੈ ਜੀ। ਲਓ, ਬੋਟਲ ਗ੍ਰੀਨ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਲਓ, ਇਹਦੇ ਥੋੜਾ ਜਿਹਾ ਆਹ ਦੇਖੋ ਕਲਰ ਲੱਗਿਆ ਹੋਇਆ ਹੈ, ਇਹ ਨਹੀਂ ਕੰਮ ਆਉਂਦਾ ਤੁਹਾਡੇ।
ਪਤਾ ਨਹੀਂ ਕਾਹਤੋਂ ਆਏ ਜਿਵੇਂ ਪਿਲਸਣ ਜੀ।
ਇਹ ਨਾ ਆਪਣੇ ਕੋਲੇ ਜੀ ਦੋ ਪੀਸ ਹੈ, ਢਾਈ ਢਾਈ ਦੇ ਲੈ ਸਕਦੇ ਹੋ ਜਿੱਥੇ ਜਿੱਥੇ ਕਲਰ ਨਾ ਹੋਇਆ। ਪਹਿਲਾਂ ਮੈਂ ਚੈੱਕ ਕਰਨਾ ਪਊਗਾ, ਪਤਾ ਨਹੀਂ ਇੱਥੇ ਕਿਉਂ ਕਲਰ ਲੱਗਿਆ ਹੋਇਆ ਸੀ, ਇੱਥੇ ਇੱਥੇ ਲੱਗਿਆ ਹੋਇਆ, ਇੱਕ ਪੱਲੇ ਤੇ ਹੈ।
ਹਾਂ। ਹੂੰ।
ਤਾਂ ਤੁਹਾਨੂੰ 5 ਮੀਟਰ ਦਾ ਸੂਟ ਮਿਲ ਸਕਦਾ 850 ਦਾ, ਮਜੈਂਟਾ ਕਲਰ ਦੇ ਵਿੱਚ, ਕਿਉਂਕਿ ਦੋ ਪੀਸ ਆਪਣੇ ਕੋਲ 5-5 ਦੇ, ਦੋਨਾਂ ਦੇ ਵਿੱਚ ਹੀ ਇੱਕ ਪੱਲਿਆਂ ਤੇ ਜਾ ਕੇ ਇੰਨਾ ਕੁ ਡਿਫੈਕਟ ਹੈ। ਨੈਕਸਟ ਦੇਖੋ, ਉਹ 850 ਦਾ ਸੀ, ਇਹ ਵਾਲਾ ਵੀ ਤੁਹਾਨੂੰ 850 ਦੇ ਵਿੱਚ ਹੀ ਮਿਲਣਾ ਜੀ, ਠੀਕ ਹੈ। ਅਗਲਾ ਦੇਖੋ, ਹਾਂ, ਇਹ ਵਾਲਾ ਸੂਟ, ਇਹ 1200 ਵਾਲਾ ਸੂਟ ਹੈ, ਠੀਕ ਹੈ। ਵਧੀਆ ਵਾਲੀ ਨੈਚੁਰਲ ਕਰੇਪ ਹੈ ਇਹ। ਤੇ ਨੈਕਸਟ ਇਹ ਵਾਲੀ ਹੈਗੀ ਆ 850 ਦੀ, ਠੀਕ ਹੈ ਜੀ, 850 ਚ ਮਿਲੂਗਾ ਜੀ, ਗ੍ਰੇ ਕਲਰ।
ਇਹ ਸੂਟ ਹੈ? ਸੂਟ ਹੈ?
ਹਾਂ, ਸੂਟ ਹੈ। ਲਓ ਜੀ, ਮੈਂ ਹੋਰ ਦਿਖਾਵਾਂ ਇੱਕ ਤੁਹਾਨੂੰ। ਇਹ ਪੀਸ ਹੈ 650 ਚ, ਨੈਚੁਰਲ ਕਰੇਪ, ਪਤਲੀ ਪਤਲੀ ਐਨ ਵਧੀਆ। ਇਹ ਵੀ ਬਹੁਤ ਸੋਹਣਾ ਹੈ, ਬਹੁਤ ਸੋਹਣੀ ਨੈਚੁਰਲ ਕਰੇਪ ਹੈ, ਬਹੁਤ ਸੋਹਣੀ, 1200 ਚ ਆਊਗਾ। ਤੇ ਅੱਗੇ ਦੇਖੋ ਜੀ ਤੁਸੀਂ, ਹੁਣ ਮੈਂ ਨਾ ਦਿਖਾਉਣੀ ਹੈ ਤੁਹਾਨੂੰ।
ਆਹ।
ਇਹ ਆਹ ਦੇਖੋ, ਮੇਰਾ ਨਾ ਇੱਕ ਸੂਟ ਬਣਿਆ ਹੋਇਆ, ਆਹ ਦੇਖੋ, ਮੈਂ ਪਿੰਕ ਤੁਹਾਨੂੰ ਤਾਂ ਰੱਖਿਆ ਹੋਇਆ ਸੀ, ਆਹ ਪਿਆ ਪਿੰਕ। ਮੈਂ ਇਹ ਵਾਲਾ ਪਿੰਕ ਨੈਚੁਰਲ ਕਰੇਪ ਲਿਆ, 1200 ਦਾ ਇਹ ਬੇਬੀ ਪਿੰਕ ਕਲਰ, ਤੇ ਮੈਂ ਆਪਣਾ ਸੂਟ ਬਣਾਇਆ ਸੀਗਾ। ਆਹ ਲਓ, ਸਿੰਪਲ ਰੱਖੀ ਹੈਗੀ ਹੈ ਸਲਵਾਰ, ਬਿਲਕੁਲ ਪਲੇਨ, ਤੇ ਦੁਪੱਟਾ ਦੇਖੋ, ਇਸ ਤਰ੍ਹਾਂ ਵੀ ਆਪਾਂ ਰੈਡੀ ਕਰ ਸਕਦੇ ਹੁੰਦੇ ਹਾਂ ਦੁਪੱਟੇ। ਆਹ ਸੂਟ ਲਓ ਜੀ, ਇੱਥੇ ਮੈਂ ਆਹ ਬਟਨਸ ਦਿੱਤੇ ਨੇ, ਬੜੇ ਪਿਆਰੇ ਜਿਹੇ ਬਟਨ ਲਾਏ ਹੋਏ ਨੇ ਇੱਥੇ, ਠੀਕ ਹੈ। ਕਿੰਨੇ ਸੋਹਣੇ ਬਟਨ ਨੇ, ਬਟਨ ਆਪਾਂ ਤੁਹਾਨੂੰ ਦੇ ਵੀ ਸਕਦੇ ਹਾਂ ਔਰ ਬਟਨ ਸਾਡੇ ਤੋਂ ਸਟਿਚਿੰਗ ਵੀ ਕਰਾ ਸਕਦੇ ਹੋ ਤੁਸੀਂ, ਠੀਕ ਹੈ। ਇੱਦਾਂ ਫਿਰ ਇਹ ਸਾਰੀ ਪਾਈਪਿੰਗ ਦਿੱਤੀ ਹੋਈ ਹੈ ਵਿੱਚ ਕਲੀਆਂ ਦੇ ਵਿੱਚ, ਔਰ ਇੱਥੇ ਵੀ ਇਸ ਤਰ੍ਹਾਂ ਕਰਕੇ ਪਾਈਪਿੰਗ ਹੈ, ਨੈਕ ਦੇ ਉੱਪਰ ਵੀ ਹੈ। ਕਾਫੀ ਵਧੀਆ ਸੂਟ ਬਣਿਆ ਇਹ, ਤੇ ਇਹ ਤੁਹਾਡਾ ਪਾਰਟੀ ਵੀਅਰ ਸੂਟ ਬਣ ਜਾਂਦਾ। ਆਹ ਦੇਖੋ, ਘੇਰੇ ਦੇ ਉੱਪਰ ਫਿਰ ਮੈਂ ਇਦਾਂ ਕਰਕੇ ਮੋਤੀਆਂ ਦੀ ਲੇਸ ਦਿੱਤੀ, ਔਰ ਬੈਕ ਸਾਈਡ ਤੇ ਵੀ ਇਸ ਤਰ੍ਹਾਂ ਹੀ ਮੋਤੀਆਂ ਦੀ ਲੇਸ, ਪਰ ਬੈਕ ਸਾਈਡ ਤੇ ਕਲੀਆਂ ਨਹੀਂ ਪਾਈਆਂ। ਤੇ ਇਹ ਹੈਗੀ ਜੀ ਇਹਦੀ ਬਾਜੂ, ਬਾਜੂ ਦੇਖੋ ਕਿੰਨੀ ਸੋਹਣੀ ਲੱਗਦੀ ਹੈ, ਠੀਕ ਹੈ। ਕਾਫੀ ਵਧੀਆ ਸੂਟ ਬਣ ਕੇ ਰੈਡੀ ਹੋਇਆ ਬਿਨਾਂ ਕੋਈ ਜ਼ਿਆਦਾ ਖਰਚ ਦੇ, ਵਰਕ ਵੁਰਕ ਤੋਂ ਬਿਨਾਂ। ਕਈ ਵਾਰੀ ਵਰਕ ਤੋਂ ਵੀ ਆਪਾਂ ਅੱਕ ਜਾਂਦੇ ਹਾਂ। ਫਿਰ ਇਹਦੇ ਨਾਲ ਇਹ ਵਾਲਾ ਆਪਾਂ ਦੁਪੱਟਾ ਕਰਾਇਆ ਸੀਗਾ, ਉਸ ਤਰ੍ਹਾਂ ਦੀ ਲੇਸ ਮਲਟੀ ਸ਼ੇਡ ਜਿਹੀ ਲਵਾ ਲਈ ਸੀ, ਟਾਈ ਐਂਡ ਡਾਈ ਦੇ ਵਿੱਚ ਦੁਪੱਟਾ ਕਰਾਇਆ ਸੀ ਇਦਾਂ।
ਬਹੁਤ ਸੋਹਣਾ ਦੁਪੱਟਾ ਬਣਿਆ ਸੀਗਾ। ਠੀਕ ਹੈ ਜੀ, ਇਹ ਆਪਾਂ ਫੁੱਲ ਪਿਓਰ ਚਨੌਨ ਦੇ ਵਿੱਚ ਕਰਾਇਆ ਸੀ ਦੁਪੱਟਾ, ਬਹੁਤ ਸੋਹਣਾ, ਹਲਕਾ ਐਨ ਲਾਈਟ weight ਪਿਆ। ਤੇ ਇਹ ਵਾਲੀ ਇਹਨੂੰ ਲੇਸ ਲਵਾ ਲਈ ਸੀ ਮਲਟੀ ਕਲਰ ਦੀ, ਠੀਕ ਹੈ। ਇਦਾਂ ਵੀ ਆਪਾਂ ਆਈਡੀਆ ਮਿਲ ਜਾਂਦਾ ਆਪਾਂ ਨੂੰ ਕਿ ਇਸ ਤਰ੍ਹਾਂ ਦੇ ਸੂਟ ਵੀ ਆਪਾਂ ਰੈਡੀ ਕਰਾ ਸਕਦੇ ਹਾਂ। ਇੱਕੋ ਹੀ ਪੀਸ ਹੈ ਔਰਗੈਂਜ਼ਾ ਦਾ, ਇੱਕੋ ਹੀ ਪੀਸ ਹੈ ਇਹ ਆਪਣੇ ਕੋਲੇ, ਠੀਕ ਹੈ। 750 ਦੇ ਵਿੱਚ ਮਿਲ ਜੂਗਾ ਇਹ ਸੂਟ। ਬੇਬੀ ਪਿੰਕ ਜਿਹਾ ਕਲਰ ਹੈਗਾ, ਲਾਈਨਾਂ ਨੇ ਟੇਢੀਆਂ ਟੇਢੀਆਂ, ਤੇ ਮੈਂ ਤੁਹਾਨੂੰ ਦਿਖਾਉਣੀ ਹੈ, ਚੈੱਕ ਲੱਗਣ ਲੱਗ ਜਾਂਦਾ ਉੱਪਰੋਂ ਇਹ ਵਾਲੀਆਂ, ਠੀਕ ਹੈ। ਇੱਕ ਸੂਟ ਮੇਰੇ ਕੋਲ ਇਹਦੇ ਨਾਲ ਦਾ ਹੋਰ ਪਿਆ, ਔਰਗੈਂਜ਼ਾ ਦੇ ਨਾਲ ਦਾ, 750 ਦੇ ਵਿੱਚ ਸੂਟ ਆ ਜੂਗਾ, ਠੀਕ ਹੈ। ਹੁਣ ਡਿਸਕਾਊਂਟ ਹੀ ਹੈ ਹਰੇਕ ਚੀਜ਼ ਤੇ। ਲਓ ਇਹ ਵਾਲਾ, ਇਹ ਵੀ ਤੁਹਾਨੂੰ ਪਹਿਲਾਂ ਆਪਾਂ 800-800 ਦੇ ਦਿੱਤੇ ਸੀ, 50 ਰੁਪੀਸ ਦਾ ਡਿਸਕਾਊਂਟ ਹੈ ਜੀ ਇਹਦੇ ਤੇ। ਹੁਣ ਤੁਹਾਨੂੰ ਇਹ 750 ਚ ਮਿਲ ਜੂਗਾ, ਇਸ ਤੋਂ ਥੱਲੇ ਨਹੀਂ ਹੋ ਸਕਦਾ, ਠੀਕ ਹੈ ਜੀ। ਇਹਦੇ ਵਿੱਚੋਂ ਤਾਂ ਤੁਹਾਨੂੰ ਦੋ ਤਿੰਨ ਸੂਟ ਮਿਲ ਸਕਦੇ। ਫਿਰ ਇਹ ਜਦੋਂ ਇਹਨਾਂ ਦੀ ਡਿਜ਼ਾਈਨਿੰਗ ਹੁੰਦੀ ਹੈ, ਫਿਰ ਬੜੇ ਸੋਹਣੇ ਲੱਗਦੇ ਨੇ ਜੀ ਆਹ ਸੂਟ। ਹੁਣ ਉਹ ਇੱਕ ਸੂਟ ਸਾਡਾ ਉਹ ਜਿਹੜਾ ਮੈਂ ਹੁਣ ਤੁਹਾਨੂੰ ਰੋਲ ਵਾਲਾ ਦਿਖਾਇਆ ਸੀਗਾ, ਉਹਦੇ ਵਾਲਾ ਇੱਕ ਕਿਸੇ ਦੀ ਫਰੋਕ ਤੇ ਪਲਾਜ਼ੋ ਬਣਨਾ ਗਿਆ ਹੋਇਆ, ਕਾਫੀ ਅੱਛਾ ਲੱਗਦਾ ਖੁੱਲ੍ਹੀ ਡੁੱਲੀ ਜਦੋਂ ਫਰੋਕ ਬਣਦੀ ਹੈ ਜੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।